ਹੋ ਗਿਆ ਮੰਗਿਆ ਨਹੀਂ, ਐਵੇਂ ਫਾਇਦਾ ਨਹੀਂ। ਮੈਂ 30 ਤੋਂ ਘੱਟ ਮੈਂ ਦਿੰਦਾ ਨਹੀਂ, ਮੈਂ ਆਪ ਦੀ ਮਹਿੰਗੀ ਹੈ ਮੇਰੀ।
ਫਿਰ ਕਿੰਨੇ ਦੀ ਦੇਖੇ
ਪਰ 30 ਦੀ ਇਹਨੇ ਕਹਿਤਾ, ਮੈਂ ਤਾਂ 45 ਕਿਹਾ ਸੀ, ਮੈਨੂੰ ਪੁੱਛਿਆ ਇਹਨੇ ਜਾ।
ਉਹ ਜਾ ਬਹਿ ਜਾ, ਹੁਣ ਤੇਰਾ ਬੈਠਣ ਦਾ ਟਾਈਮ ਆ।
ਓ ਯਾਰ ਬਾਈ ਯਾਰ ਓ ਯਾਰ ਬੈਠਣ ਦਾ ਨੀ, ਲਾਈ ਜਾਂਦੇ ਇਹ ਤਾਂ ਪਸ਼ੂ ਉਹ ਨਹੀਂ ਬਸ ਇਹਨੇ ਹੁਣ ਨਾ ਇੱਥੇ ਲਾਈ ਜਾਂਦੇ ਆ, ਤੇਰੇ ਸਾਹਮਣੇ ਹੋ ਜੂ, ਛੋਟੇ ਬੰਦੇ ਆ, ਫਿਰ ਤੈਨੂੰ ਨਾਂ ਦੱਸ ਦਿਆਂਗੇ।
ਨਹੀਂ ਫਿਰ ਰੱਖਣੇ ਲਾਉਂਦੇ 25 ਦਾ ਫਿਰ ਲਾਈ ਜਾਂਦੇ ਆ ਗੱਲ ਤਾਂ। ਆ ਮੁੱਕਾ ਫੜਾਈ।
ਵਾਲੀਆਂ ਗੱਲਾਂ ਤੋਂ
ਦੱਸ ਦੀ ਦੇਣਾ
ਉਹ 20 25 ਵਾਲੇ ਵੀ ਮੁੜ ਗਏ।
ਮੈਂ ਰਹਿ ਗਿਆ ਹਨਾ ਦੂਜੇ ਦਾ ਘੇਰਾ ਵੇ।
ਹੈਗਾ ਆਪਣਾ, ਚੱਲੀ ਜਾਂਦਾ
ਇਹਦੇ ਦਿਮਾਗ ਨੂੰ ਹੋਸ਼ ਨਹੀਂ ਆਈ।
ਤਾਂ ਮੰਨਿਆ ਮਨਾਇਆ, ਤੂੰ ਪਾਸੇ ਹੋ ਜਾ
ਨਹੀਂ ਮੰਨਿਆ ਨਹੀਂ, ਪਰ ਮੈਂ ਭੈਣ ਚੋਦ ਦੂਜੇ ਤੀਜੇ
ਨਾ ਨਾਸਰ
ਖਿਡਾਰੀ ਦਾ ਕੰਮ ਹੀ ਇਹ ਹੈ ਫਿਰ। ਚੋਣ ਦੇਖਿਆ ਕਿਲੋ ਕਿਲੋ ਦਾ ਚੋਣ ਹੋ ਮੰਗੇ।
ਨਾ ਮੰਨ
30 ਦਾ ਬੱਚਾ ਲਾ ਲਾ ਚੱਲ ਜੇ ਇਹਨੇ ਕਹੇ ਤਾਂ ਮੈਂ ਤਾਂ ਦਿੰਦਾ ਨਹੀਂ ਸੀ 30 ਦੀ, ਤੜਕੇ ਮੈਂ 35 ਦੀ ਨਹੀਂ ਦਿੱਤੀ ਤੂੰ ਵਰਗਾਂ ਨੂੰ। ਇੱਕ ਇਹ ਤੋਂ ਲੈ ਕੇ ਦੋ 3.5 ਦੀਆਂ, ਇੱਕ 1.5 ਦੀ। ਮੈਂ ਕਿਹਾ ਮੈਂ ਨਹੀਂ ਦਿੰਦਾ 35 35 ਦੀ, ਜਿਹੜੇ ਕਿਤੇ ਘੱਟ ਲੱਗੇ ਮੈਂ ਮੁੜ ਕੇ ਗੱਲ।
ਲੈ,
ਉਹ ਕਿੱਥੇ ਯਾਰ, ਮੈਂ 20 ਵਾਲਿਆਂ ਨੂੰ ਵੀ ਨਹੀਂ ਦਿੱਤੀ, 22 ਵਾਲਿਆਂ ਨੂੰ ਯਾਰ, ਫਿਰ ਉਹੀ ਗੱਲ।
ਕਿੰਨਾ ਕਿੰਨਾ ਕਹਿੰਦਾ ਕੋਈ ਨਹੀਂ ਦੇ ਦੇ ਮਾੜਾ ਜਿਹਾ ਕੋਈ ਦਵਾਈ ਬੂਟੀ ਲੈ ਲਓ, ਤੁਹਾਡਾ ਦਿਮਾਗ ਬਲੱਡ ਵਧਿਆ ਵਾ ਗਰਮੀ ਕਰਕੇ, ਟੀਕਾ ਟੂਕਾ ਲਵਾ ਲਓ ਇੱਕ ਅੱਧਾ, ਬਲੱਡ ਆਪਦਾ ਸੈੱਟ ਕਰੋ, ਦਵਾਈ ਬੂਟੀ ਲਓ ਕੋਈ।
12 ਮੰਗੇ ਫਰਕ ਬਾਹਲਾ।
इसके खैर 5 साल भी देते थे, ये बात निकाली, ये बात निकाली।
ਮੈਂ ਤਾਂ ਪਰ ਮੇਰੀ ਗੱਲ ਸੁਣ, ਮੈਂ ਵੱਧ ਕਰਦਾ ਹੀ ਨਹੀਂ
इनने इनने मैं दे दी थी मुंडे ने, इनने बेईमानी करे, इनने बेईमानी करे।
ਨਾ, ਫਿਰ ਲਈ ਨਾ, ਫਿਰ ਨਹੀਂ ਫਲ ਨਾ, ਫਿਰ ਨਾ ਲੈਂਦੇ ਲਈ ਨਾ।
ਤੇ ਤੀਜਾ ਚੌਥਾ ਦੇਣੇ ਆ।
ਕੱਚੀ ਆ ਯਾਰ ਜਮਾ, ਚੌਥਾ ਦਿਨ ਤਾਂ ਹੈ, ਅੱਜ ਵਾਲਾ ਦਿਨ ਗਿਣ ਕੇ ਆ।
ਉਹ ਹੋਣਾ ਨਹੀਂ, ਸੌਦਾ ਨਹੀਂ ਹੋਣਾ ਮੰਗੇ।
ਹੋ ਗਿਆ। ਉਹ ਮੰਗਿਆ ਨਹੀਂ, ਐਵੇਂ ਫਾਇਦਾ ਨਹੀਂ। ਮੈਂ 30 ਤੋਂ ਘੱਟ ਮੈਂ ਦਿੰਦਾ ਨਹੀਂ, ਮੈਂ ਆਪ ਦੀ ਮਹਿੰਗੀ ਆ ਮੇਰੀ।
ਉਹ ਸੌਦਾ ਹੋਣਾ ਨਹੀਂ, ਮਹਿੰਗੇ ਲਾਉਂਦੇ ਆ। ਮੈਂ ਤੇ
ਲਾਈ ਜਾਂਦਾ ਯਾਰ, ਆਹ ਤੇਰੇ ਸਾਹਮਣੇ ਵਿਕ ਜੂ।
ਜੇ ਤਾਂ ਹੁਣ ਰਾਹ ਹੀ ਨਹੀਂ ਦੇਣਾ ਤਾਂ ਤੁਹਾਡੀ ਮਰਜ਼ੀ ਹੈ,
ਹਾਂ ਕਿੰਨੇ ਦੇ
ਨਹੀਂ 30 ਤੋਂ ਘੱਟ
ਹੋਰ ਪਾ ਦੇਣਾ। ਅਸਰ ਖਮਸ ਦੀ ਕਰਦੇ ਆ,
ਨਹੀਂ। ਉਹ ਸਾਣ ਚੰਗਾ ਜਿਹੜੀ ਉਹ ਕੱਕੇ ਤੋਂ ਲਿਆ ਸਾਣ, ਉਹ ਚੰਗਾ ਕਿ ਇਹ ਚੰਗੀ ਆ ਭੈਣ ਚੋਦੀ?
ਅਸਰ ਖਮਸ ਦੀ ਹੁਣ ਨਹੀਂ ਮੰਨਦੇ।
ਨੋ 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 20 ਦੀ ਮਲਾਈ ਜਾਂਦਾ, ਤੇਰੇ ਸਾਹਮਣੇ ਵਿਕ ਜੂ, ਤੈਨੂੰ ਦੱਸ ਦੂੰ ਫਲਾਨਾ, ਫੇਰ ਤਾਂ ਮੇਰਾ ਝੂਠ ਕੱਢ ਦੇ ਤੂੰ।
ਲਾਉਂਦੇ ਆ ਮੈਂ
ਫਿਰ ਕਿੰਨੇ ਦੀ ਦੇਖੇ
ਪਰ 30 ਦੀ ਇਹਨੇ ਕਹਿਤਾ, ਮੈਂ ਤਾਂ 45 ਕਿਹਾ ਸੀ, ਮੈਨੂੰ ਪੁੱਛਿਆ ਇਹਨੇ ਚੱਲ ਕਹਿਤਾ 30 ਦਾ ਚੱਕ ਆ ਬੰਨੇ ਯਾਰ,
ਉਹ ਰਾਹ ਦਿਓ ਸ਼ਰਮਾ ਜੀ ਤੋਂ ਦੇਣਾ
ਫਰਕ ਪਿਆ।
ਅਜੇ ਰਾਹ ਨਹੀਂ ਹੋਣਾ।
ਗੱਤੇ ਨਗਦਾ, ਜੇ ਤਾਂ ਰਾਹ ਦੇਣਾ ਤਾਂ ਰਾਹ ਦਿਓ, ਜੇ ਰਾਹ ਨਹੀਂ ਦੇਣਾ ਤੁਹਾਡੀ ਮਰਜ਼ੀ।
80 ਤੋਂ 70 80 ਨਾ 170 80 ਨਹੀਂ ਇਹਦੇ ਲੈਂਦਾ ਤੂੰ ਮਾੜਾ ਜਿਹਾ ਬਣ ਜਾਂਦੇ ਕੋਈ 30 ਦਾ ਲਾ ਲਾ, 30 ਤੋਂ ਘੱਟ
ਭਾਜਾ ਭਾਜਾ ਫੜ ਲਿਆ।
ਘੱਟ ਦੇ ਲਾਉਂਦੇ ਆ ਦੋ ਘੱਟ,
ਜ਼ੋਰ ਲਵਾਈ ਜਾਂਦਾ ਉਹ ਬੇਫਾਲਤੂ।
ਉਹਦਾ
ਕਾਹਨੂੰ ਯਾਰ ਕਿਉਂ
ਤੇਰਾ
ਮੈਨੂੰ ਪਤਾ।
ਜੜ ਕੱਢੀ ਜਾਂਦਾ ਹੁੰਦਾ ਯਾਰ ਪਸ਼ੂ।
ਮਾਣ ਆ ਚੱਲ ਯਾਰ। ਅੱਛਾ ਤੇਰੀ ਪਾ ਦੇ ਬੱਚੇ ਦੇ।
ਉਹ ਜਾ ਬਹਿ ਜਾ, ਹੁਣ ਤੇਰਾ ਬੈਠਣ ਦਾ ਟਾਈਮ ਆ।
ਓ ਯਾਰ ਬਾਈ ਯਾਰ ਓ ਯਾਰ ਬੈਠਣ ਦਾ ਨੀ, ਲਾਈ ਜਾਂਦੇ ਇਹ ਤਾਂ ਪਸ਼ੂ ਦਾ।
ਗੱਲ ਕਰੀ ਉਰੇ, ਮੈਂ ਕੱਚੀ ਨਹੀਂ ਗੱਲ ਕਰਦਾ, ਮੈਂ ਕਰਕੇ ਦੇ
ਕਿਹਾ ਨਹੀਂ ਹੋਣੀ, ਮੇਰੀ ਗੱਲ ਸੁਣ ਲੈ, ਸਹੁੰ ਲੈ ਲੈ, ਮੈਂ ਤੈਨੂੰ ਕਿਤੇ ਮੋੜਿਆ ਯਾਰ ਮੰਗਿਆ ਐਂ ਦੱਸ।
ਬੋਲੇ ਨਾ
ਮੇਰੀ ਗੱਲ ਸੁਣ, 28 ਇਹਨੇ ਕਹਿਤਾ ਵਾ ਬੱਚਾ ਲਾ ਲਾ, ਬਣਦਾ ਕੁਛ ਨਹੀਂ ਮੱਖਿਆ ਮੰਗੇ ਬਸ 28 ਇਹਨੇ ਕਹਿਤਾ
ਸ਼ਰਮਾ, ਹੁਣ ਉਹੀ ਗੱਲਾਂ ਰੱਖਣੀਆਂ ਨੇ।
ਨਹੀਂ ਫਿਰ ਰੱਖਣੇ ਲਾਉਂਦੇ 25 ਦਾ ਫਿਰ ਲਾਈ ਜਾਂਦੇ ਆ ਗੱਲ ਤਾਂ।
ਨਹੀਂ, ਉਹ ਨਹੀਂ ਬਸ ਇਹਨੇ ਹੁਣ ਨਾ ਇੱਥੇ ਲਾਈ ਜਾਂਦੇ ਆ, ਤੇਰੇ ਸਾਹਮਣੇ ਹੋ ਜੂ, ਛੋਟੇ ਬੰਦੇ ਆ, ਫਿਰ ਤੈਨੂੰ ਨਾਂ ਦੱਸ ਦਿਆਂਗੇ ਵੀ ਫਲਾਨਾ ਲਾਉਂਦਾ।
ਆ ਮੁੱਕਾ ਫੜਾਈ।
ਉਹ ਸਮਾਂ ਜਾਂਦਾ,
ਜਾਣ ਦੇ ਜਾਣ ਦੇ, ਫੇਰ ਕੀ ਅੱਜ ਫੇਰ ਆਜੂ। ਮੈਂ ਕਿਹਾ ਆ ਜੂ, ਇਹ ਤਾਂ ਵਧ ਗਿਆ ਹੋਊ ਇਦੂ, ਅਜੇ ਸੂਈ ਤੀਜਾ ਚੌਥਾ ਦਿਨ ਇਹ ਤਾਂ ਇਦੂ ਚੰਗਾ ਹੋਊ।
ਸਮਾਂ ਜਾਂਦਾ।
ਜਦੋਂ ਆ 16 ਬਣਾਤਾ ਨਾ, ਇਹ ਨਹੀਂ ਪਤਾ ਡੂਢ ਦੇ ਪੌਣੇ ਦੋ ਤੇ ਵੱਜੇ।
ਮੈਨੂੰ ਇਹ ਵੀ ਪਤਾ ਕਿੰਨੇ ਦੀ ਘਾੜੀ ਆ ਬੋਡੀ ਦੀ, ਮੈਨੂੰ ਘਾੜ ਦੇਣ ਦਿਓ, ਜਾਣ ਦਿਓ, ਬੋਡੀ ਦੀ ਕਰ ਦੇਣ ਦਿਓ।
ਨਹੀਂ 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 ਬੋਡੀ ਨਾ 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 ਯਾਰ ਨਾ ਨਾ ਨਹੀਂ ਨਹੀਂ ਯਾਰ ਗੱਲ ਨਾ
ਮੈਂ ਇਹਦੇ ਸਾਰੇ ਰਾਹ ਬਾਹ ਜਾਣਦਾ, ਤੇਰੇ ਦੱਸੇ ਹੋਏ ਆ, ਮੈਨੂੰ ਪਤਾ।
ਮੈਂ ਵੀ ਚੰਗੀ ਆ
ਕਰਾਂ ਮੈਂ ਕਿਉਂ ਯਾਰ, ਨਹੀਂ ਮੈਂ ਦਿੰਦਾ ਨਹੀਂ ਯਾਰ ਫੜ ਕੇ, ਮੈਂ ਤਾਂ ਦਿੰਦਾ ਨਹੀਂ।
ਬਸ ਫਿਰ ਬੋਲੋ ਨਾ ਹੁਣ, ਇਹਨੂੰ ਫੜ ਕੇ ਲਿਜਾਓ ਕਿਸੇ ਪਾਸੇ, ਪੈਗ ਪੁੱਗ ਲਵਾਓ ਇਹਨੂੰ,
ਮੈਂ ਜੋ ਤੈਨੂੰ ਮੁੱਲ ਨਹੀਂ ਸਹੀ ਮੰਗਿਆ ਯਾਰ, ਭਲਾ ਮੈਨੂੰ ਐ ਦੱਸੇ, ਵੇਚਣੀ ਆ ਕੋਈ ਰੱਖਣੀ ਆ, ਤੇਰੇ ਕੋਈ ਪੈਸੇ ਨਹੀਂ ਗਲਤ ਨਹੀਂ।
ਉਹ ਇਹਨੂੰ ਫੜ ਤਾਂ ਲਓ ਯਾਰ,
ਤੂੰ ਸਾਨੂੰ ਬਣਾਉਟੀ ਦੇਵੇਂਗਾ, ਅਸਲੀ ਦੇਵੇਂਗਾ, ਫਿਰ ਤੈਨੂੰ ਮੈਂ ਉਹਦੇ ਉਹ ਦੱਸ ਮੁੱਲ ਕੱਟੀ ਦਾ।
ਫੜੋ ਇਹਨੂੰ।
ਤੂੰ ਕੋਈ ਹਟ ਜਾ, ਕੋਈ ਵਿਆਹ 'ਚ ਗਿੱਧਾ ਗੁੱਧਾ ਪਾਇਆ ਹਟ ਜਾ।
ਕੋਈ 28 ਤੋਂ ਘੱਟ ਤਾਂ ਮੈਂ ਦਿੰਦਾ ਨਹੀਂ, ਬਸ 28 ਦਾ।
ਉਰੇ ਅੱਛਾ।
28 ਤੋਂ ਘੱਟ ਨਹੀਂ ਦਿੰਦਾ ਮੈਂ, ਕੱਚੀ ਗੱਲ ਨਹੀਂ ਨਾ।
ਓ ਯਾਰ
ਕਿੰਨੇ ਦੱਸ ਤੇ ਮੈਂ ਫਿਰ ਕੀ ਫਾਇਦਾ ਯਾਰ, ਲੀੜੇ ਖਰਾਬ ਕਰਦਾ ਬੱਚਾ ਮੈਂ। ਹਾਂ ਹਾਂ, ਨਾ ਨਾ ਨਾ, ਨਹੀਂ ਦਿੰਦਾ, ਨਹੀਂ ਦਿੰਦਾ, ਨਹੀਂ ਮੈਂ ਨਹੀਂ ਦਿੰਦਾ,
ਬੋਡੀ ਦਾ ਬੱਚਾ ਛੱਡ। ਓਏ ਇੱਕ ਮਿੰਟ ਛੱਡ ਤਾਂ ਦੇ।
ਮੈਂ ਕਿਹਾ ਨਹੀਂ ਦਿੰਦਾ ਮੈਂ। ਆ ਬੰਨੇ ਯਾਰ, ਨਹੀਂ ਯਾਰ ਮੈਨੂੰ ਲਾਈ ਜਾਂਦਾ ਇੱਥੇ, ਮੈਂ ਭਲਾ ਮਾੜਾ ਨਾ।
ਕੀ ਗੱਲ ਆ ਹੁਣ ਸ਼ਰਮਾ?
20 ਦੀ ਨਹੀਂ ਤਾਂ ਨਹੀਂ ਦਿੰਦਾ, 25 ਦੀ ਮੈਂ ਦਿੱਤੀ ਨਹੀਂ।
ਬੋਡੀ ਦੀ ਕਹਤਾ
ਨਹੀਂ ਲਾਈ ਜਾਂਦੇ ਆ, ਲਾਈ ਜਾਂਦੇ ਆ ਨਾ ਬਸ 28 ਦੀ
ਛੱਡੀ ਮਾੜਾ ਜਾ, ਇੱਕ ਮਿੰਟ ਛੱਡ ਦੇ। ਓਏ ਇੱਕ ਮਿੰਟ ਤਾਂ ਛੱਡ ਦੇ, ਛੱਡ ਦੇ।
ਫਿਰ ਯਾਰ ਮੰਗਾ ਫਾਇਦਾ ਕੀ? ਹਾਂ ਮੇਰੀ ਗੱਲ ਸੁਣ, ਮੈਂ ਦਿੰਦਾ ਨਹੀਂ।
ਓ ਰਿਆ ਪਹਿਲਾਂ ਗੱਲ ਸੁਣ ਲੈ। ਓ ਯਾਰ ਗੱਲ ਤਾਂ ਸੁਣ ਲਿਆ ਕਰ।
ਕਿੰਨੇ ਦੀ ਛੱਡੇਗਾ ਮੰਗਾ ਯਾਰ? ਕਿਉਂ ਕਿਉਂ ਮਾਰਦਾ ਤੁਸੀਂ?
ਓ ਬਾਈ ਬਣ ਕੇ ਹੁਣ ਤੂੰ ਖੜ ਜਾ, ਕੋਈ ਨਾ ਦੱਸ ਦੇ, ਬਸ ਬੈਠ ਇੱਥੇ,
ਮੈਂ ਦੱਸਤਾ ਤੇ ਯਾਰ, ਪਹਿਲਾਂ ਦੱਸ ਦੇ ਯਾਰ ਮੈਂ
ਕੁਛ ਨਹੀਂ ਦੱਸਦਾ ਮੈਂ। ਓ ਬੈਠ ਕੇ ਤਾਂ ਦੇਖ ਲਾ, ਪਹਿਲਾਂ ਦੇਖ ਲਾ, ਜ਼ਿਆਦੇ ਨਾ ਬੋਲ।
ਕਿੰਨੇ ਦੀ ਮੰਗੇ ਦੱਸ, ਮੈਨੂੰ ਦੱਸਤਾ ਤੇ ਯਾਰ।
ਕੁਛ ਨਹੀਂ, ਕੁਛ ਵੀ ਨਹੀਂ ਕਰਿਆ।
ਉਹ ਯਾਰ ਮੇਰੀ ਗੱਲ ਸੁਣ, ਮੈਂ ਕਿਉਂ ਕਰੀ ਜਾਂਦਾ ਨਾ 25 ਲਾਉਂਦੇ ਬਾਈ ਬਾਈ ਯਾਰ, ਉਹੀ ਤਾਂ ਗੱਲ ਨਾ, ਮੈਂ ਸੌਂ ਆ ਫਿਰ ਹੁਣ ਤਾਂ।
ਓਏ ਇੱਕ ਮਿੰਟ ਛੱਡ ਦੇ, ਛੱਡ ਦੇ ਮੇਰਾ ਭਾਈ ਬਣ ਕੇ ਛੱਡ ਦੇ, ਭਾਈ ਬਣ ਕੇ ਛੱਡ, ਭਾਈ ਬਣ ਕੇ ਛੱਡ ਦੇ, ਮੇਰਾ ਵੀਰ ਬਣ ਕੇ, ਉਹ ਵੀਰ ਬਣ ਕੇ ਛੱਡ ਦੇ ਯਾਰ।
ਉਹ ਯਾਰ ਮੈਂ ਮੰਗਿਆ ਯਾਰ ਲਾਈ ਯਾਰ, ਮੰਗਿਆ ਨਹੀਂ ਮੈਂ, ਮੇਰੀ ਤਾਂ ਗੱਲ ਸੁਣ ਲੈ। ਨਹੀਂ ਮੈਂ ਨਹੀਂ ਦਿੰਦਾ ਯਾਰ, ਇਹ ਜੜ ਕੱਢੀ ਜਾਂਦਾ ਪਸ਼ੂ ਦੀ ਆਈ।
ਸ਼ਰਮਾ ਕਹਿ ਰਹੇ ਯਾਰ।
ਜਦੋਂ ਤੈਨੂੰ ਮੈਂ ਕਹੀ ਜਾਂਦਾ ਵੀ ਯਾਰ ਤੁਸੀਂ ਨਾ ਬੋਲਿਆ, ਤੁਸੀਂ ਨਾ ਬੋਲੋ।
ਆ ਗਿਆ ਐ ਕੱਢ ਲਿਆ।
ਹਾਂ ਦੋ। ਅੱਛਾ, ਗੱਡੀ ਬਾਹਰ ਕੇ ਖੜੀ ਆ।
ਕਿੱਥੇ ਗੱਡੀ ਆਪਣੀ? ਐ ਲਿਆ, ਫਿਰ ਉੱਥੋਂ ਮਈਆਂ ਹੀ ਲਿਆ, ਤੂੰ ਕਿਉਂ ਗਾਰੇ ਚ ਫਸਾਉਣਾ? ਜਾ ਜਾ ਬੜਾ,
ਠੀਕ ਹੈ।
ਮੇਰੀ ਗੱਲ ਕਰਾ ਦੇ। ਆ ਖੜਾ ਖੁੰਡਾ ਲਈ ਮਗਰ, ਇਹਨੂੰ ਦਿਖਾ ਦੇ। ਆਸਫ दूध दूध गया तो भैंसों का डब्बे में डाल दिया, दूध के डाल दो, फिर भैंसे चढ़वानी है। हाँ भैंसे तो हो गई, ज्ञापन है दूसरी, ये डाल दो धू के उसमें डब्बे में। बस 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 बस।
ਸੱਗਲ ਨੂੰ ਪਾਣੀ ਮੈਂ ਚੱਲਿਆ ਟਾਸ ਕਰਨ, ਮੈਂ ਪਾਣੀ ਦੀ ਇਹਨੂੰ ਕੀ ਲੋੜ ਆ।
ਦੇਖੀ ਆ ਨਾ ਮੈਂ ਬਾਈਕ। ਆਪਣੀ ਭੂਆ ਦਾ ਮੁੰਡਾ ਸੀ ਜਿਹੜਾ।
अच्छा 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 अपना
ना भैया मैं ले लिया बंदा दे तो मैं दूंगा, मैं दूंगा।
ओ ले यार मेरे
30,000 ਦੀ ਮੱਝ ਦੇ ਦਾਂਗੇ।
60 के दे दे चल।
ਬਹੁਤ
ਵਾਹ ਤੇਰੇ ਚੱਲ ਯਾਰ, ਨਾ ਇਹਦੀ ਨਾ ਤੇਰੀ, ਜਾਂ 65 ਦਾ ਬੱਚਾ ਲਓ।
ਨਾ ਨਾ ਯਾਰ, ਕਿਹੜੇ ਚੜਾਉਣੇ ਬਾਈ ਨਾ ਹੀ ਸੌ।
ਉਹ ਲਾ ਦੇ ਫਿਰ, ਹੁਣ ਕੀ ਹੋ ਗਿਆ?
ਆਪਣਾ ਹੀ ਬਾਈ ਨੂੰ ਆ ਮੋਬਾਈਲ ਬੰਦ ਕਰੀ, ਇਹਨੇ ਤਾਂ ਆਪਾਂ ਨੂੰ ਗੱਲ ਹੀ ਨਹੀਂ ਕਰਨ ਦੇਣੀ। ਆ ਉਰੇ
तो मस्ती तो मैं दूंगा, तू ब्राह्मण है।
71 ਦੀ ਜਾ ਬੈਠ ਵੀ 71 ਦੀ ਆ, 71 ਦੀ। ਓਏ ਹੁਣ ਤਾਂ ਕਿਉਂ ਫੜਦਾ?
ਬਹੁਤ
ਓਏ ਹੁਣ ਤੂੰ 1000 2000 ਤੇ ਤੇਰੀ ਘਰ ਦੇ ਵੀ ਤੇਰੀ ਮਹਿੰਗਾ ਸਸਤੇ ਦਾ ਨਹੀਂ ਹੁੰਦਾ।
ਆ ਜਾ ਆ ਜਾ ਆ ਜਾ।
1000 2000 ਦਾ ਕੋਈ ਮਹਿੰਗਾ ਮੋੜ ਕੇ ਵੀ ਲੈ ਕੇ ਜਾਏਗਾ ਬਾਈ।
ਦਲਾਲੀ ਵੀ ਦੇਣੀ ਪਊ।
ਉਹ ਦਲਾਲੀ ਵਾਲਾ ਕਿਹੜਾ 75,000 ਮੰਗਦਾ, 1000 ਦਲਾਲੀ ਹੈ ਸਾਡੀ।
ਉਹ ਇਹਦਾ ਬਾਤ ਆ, ਮੈਂ ਤਾਂ ਚੱਲ ਬੋਲ
ਹਾਂ ਹਾਂ, 75 ਹੈਗਾ
ਤੇਰੀ ਵੀ ਰੱਖ ਲਈ।
1000 2000 ਦੀ ਤਾਂ ਗੱਲ ਨਹੀਂ ਹੁੰਦੀ।
ਆ ਲੈ ਛੱਡੀ ਛੱਡੀ, ਉਹ ਡਾਇਟ ਕਰਵਾਉਣੀ ਆ ਤੈਨੂੰ, ਛੱਡ ਲੈ 500 ਦੇ ਦੀ।
500 ਦਲਾਲੀ ਦੇ ਦੀ।
ਬੈਠ ਬਈ, 500 ਦਲਾਲੀ ਦੇ ਦੀ।
ਉਹ ਚੱਲ ਕੋਈ ਨਹੀਂ।
ਕਿਉਂ ਬਾਈ, ਹੋਰ ਗੁਰਸਿੱਖਾ ਕੀ ਕਰ ਸਕਦੇ ਆ?
ਇਹ ਦਲਾਲੀ ਹੁੰਦੀ ਲੈ, ਬਹੁਤ ਸਿਆਣਾ ਬਈ, ਦੇ ਲਾ ਆਪਦੇ ਲੈ ਦਲਾਲੀ ਦਿੰਦਾ ਨਹੀਂ ਮੈਂ ਤਾਂ।
ਆ ਲੈ ਵੀਰੇ, ਲੈ ਜਾ ਹੁਣ।